ਜਿਵੇਂ ਕਿ ਸਾਰਿਆਂ ਨੂੰ ਪਤਾ ਕਿ 2 ਦਿਨ ਪਹਿਲਾਂ Hoshiarpur ਦੇ ਵਿੱਚ Harveer ਸਿੰਘ ਨਾਮ ਦਾ 5 ਸਾਲ ਦਾ ਬੱਚਾ, ਜਿਹਨਾਂ ਬੜੀ ਜ਼ਿਆਦਤੀ ਕਰਕੇ ਉਹਦੀ ਹੱਤਿਆ ਕੀਤੀ ਗਈ ਹੈ, ਉਹਦੇ ਰੋਸ ਵਜੋਂ ਅੱਜ ਅਸੀਂ SDM ਸਾਹਿਬ ਮੁਕੇਰੀਆਂ ਨੂੰ ਮਿਲੇ ਹਾਂ। ਉਹਨਾਂ ਅੱਗੇ ਅਸੀਂ ਆਪਣੀ ਮੰਗ ਰੱਖੀ ਹੈ ਕਿ ਆਪਣੇ ਇਲਾਕੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ਼ ਹੈ, ਲੋਕਾਂ 'ਚ ਬਹੁਤ ਜ਼ਿਆਦਾ ਗੁੱਸਾ ਹੈ ਕਿ ਜਿਹੜੇ ਸਾਡੇ ਵਿੱਚ parwasi ਲੋਕ ਬਾਹਰੋਂ ਆ ਕੇ ਬਿਨਾਂ ਆਈਡੈਂਟੀਫਿਕੇਸ਼ਨ ਤੋਂ ਰਹਿ ਰਹੇ ਹੈ, ਅਸੀਂ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਵਾਸਤੇ ਬਹੁਤ ਵੱਡਾ ਖਤਰਾ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਤੋਂ ਬਹੁਤ ਜ਼ਿਆਦਾ ਦਿੱਕਤ ਔਰ ਪਰੇਸ਼ਾਨੀ ਹੋਏਗੀ। ਇਹ ਇਸ ਘਟਨਾ ਨੇ ਸਾਬਿਤ ਕਰ ਦਿੱਤਾ ਹੈ। ਹੁਣ ਸਾਡੀ ਮੰਗ ਇਹ ਹੈ ਕਿ ਜਿੰਨੇ ਵੀ ਇੱਥੇ parwasi ਹੈ, ਪ੍ਰਸ਼ਾਸਨ ਉਹਨਾਂ ਦੀ ਸਕਰੀਨਿੰਗ ਕਰਵਾਵੇ, ਜਿੰਨੇ ਦਸਤਾਵੇਜ਼ ਉਹਨਾਂ ਕੋਲ ਆ ਉਹਦੀ ਜਾਂਚ ਕਰੇ, ਉਹ ਸਹੀ ਹੈ ਨਹੀਂ ਸਹੀ ਹੈ। ਇਕੱਲੇ ਦਸਤਾਵੇਜ਼ ਆਧਾਰ ਕਾਰਡ ਜਾਂ ਪੈਨ ਕਾਰਡ ਦੀ ਜਾਂਚ ਦੇ ਨਾਲ ਗੱਲ ਨਹੀਂ ਬਣਨੀ, ਉਹਨਾਂ ਦੇ ਡੇਟ ਆਫ ਬਰਥ ਉਹਨਾਂ ਦੀ ਵੀ ਜਾਂਚ ਨਾਲ ਹੋਏਗੀ ਤਾਂ ਹੀ ਪਤਾ ਲੱਗੇਗਾ ਕਿ ਉਹ ਸਾਡੇ ਦੇਸ਼ ਦੇ ਨਾਗਰਿਕ ਹੈ ਜਾਂ ਨਹੀਂ ਹੈ। ਇਸ ਤੋਂ ਇਲਾਵਾ ਜਿਹੜੇ ਵੀ ਸਾਡੇ ਲੋਕ ਜਿਨ੍ਹਾਂ ਨੇ ਦੁਕਾਨਾਂ ਕਿਰਾਏ ਉੱਪਰ ਦਿੱਤੀਆਂ ਜਾਂ ਮਕਾਨ ਕਿਰਾਏ ਦੇ ਉੱਪਰ ਦਿੱਤੇ ਹੋਏ ਹੈ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਉਹਨਾਂ ਦਾ ਡਾਟਾ ਆਪਣੇ ਕੋਲ ਕਲੈਕਟ ਕਰੋ ਔਰ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਕਿ ਜਿਸ ਵੇਲੇ ਤੁਸੀਂ ਇਹ ਸਾਰੀ ਸਕਰੀਨਿੰਗ ਕਰਨੀ ਹੈ ਤੇ ਇਹਨਾਂ ਦੁਕਾਨਦਾਰ ਮਾਲਕ ਔਰ ਮਕਾਨਾਂ ਦੇ ਮਾਲਕ ਉਹਨਾਂ ਨੂੰ ਵੀ ਨਾਲ ਅਟੈਚ ਕਰੋ ਕਿ ਜੇ ਉਹਨਾਂ ਨੇ ਡਾਟਾ ਉਹਨਾਂ ਕੋਲ ਹੈ ਤੇ it means ਕਿ ਉਹ ਸਹੀ ਹੈ, ਉਹਨੇ ਸਬਮਿਟ ਕਰਾਇਆ ਫਿਰ ਸਹੀ ਹੈ, ਜੇ ਨਹੀਂ ਕਰਾਇਆ ਤਾਂ ਉਹਨਾਂ ਦੇ ਉੱਪਰ ਵੀ ਬਣਦੀ ਕਾਰਵਾਈ ਕਰਨ ਦਾ ਪ੍ਰਾਵਧਾਨ ਜਿਹੜਾ ਉਹ ਪ੍ਰਸ਼ਾਸਨ ਲੈ ਕੇ ਆਵੇ। ਇਹ ਮੁੱਦਾ ਜਨਹਿਤ ਦੇ ਵਿੱਚ ਹੈ। ਹਰ ਵਿਅਕਤੀ, ਹਰ ਸੰਸਥਾ ਇਸ ਵੇਲੇ ਇਹੀ ਚਾਹੁੰਦੀ ਹੈ ਕਿ ਅਸਾਂ ਔਰ ਸਾਡੇ ਬੱਚੇ ਹੈ, ਸਾਡਾ ਕਾਰੋਬਾਰ ਹੈ, ਇਹ ਸੁਰੱਖਿਅਤ ਰਹਿਣਾ ਚਾਹੀਦਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ 15 ਦਿਨ ਵਾਸਤੇ ਅਸੀਂ ਜ਼ਰੂਰ ਇਹ ਟਾਈਮ ਦੇਵਾਂਗੇ, ਇੱਕ ਟਾਈਮ ਬਾਉਂਡ ਦੇ ਨਾਲ ਕਿ 15 ਦਿਨਾਂ ਦੇ ਵਿੱਚ ਉਹ ਆਪਣੀ ਸਾਰੀ ਤਫਤੀਸ਼ ਕਰਕੇ ਨਹੀਂ ਹੈ। ਲੇਕਿਨ ਇਸ ਗੱਲ ਦਾ ਮੈਟਰ ਹੈ ਕਿ ਉਹਨਾਂ ਦੀ ਸਕਰੀਨਿੰਗ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ। ਉਹਨਾਂ ਦੇ ਵਿੱਚ ਕਿਹੜੇ ਲੋਕ ਕ੍ਰਿਮੀਨਲ ਹੈ, ਕਿਹੜੇ ਲੋਕ ਸਹੀ ਹੈ, ਸਾਨੂੰ ਕੁਛ ਨਹੀਂ ਪਤਾ। ਪਹਿਲਾਂ ਤਾਂ ਅਸੀਂ ਮਹਿਸੂਸ ਕਰਦੇ ਸੀਗੇ ਕਿ ਠੀਕ ਹੈ ਬਾਹਰ ਖਤਰਾ ਤਾਂ ਅਸੀਂ ਘਰ ਆ ਜਾਂਗੇ, ਹੁਣ ਖਤਰਾ ਘਰ ਤੱਕ ਪਹੁੰਚ ਗਿਆ। ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੀ ਹੈ ਕਿ ਇਹਨਾਂ ਦੀ PCC ਕਰਵਾਈਏ, ਸਕਰੀਨਿੰਗ ਕਰਵਾਈਏ, ਇਹਨਾਂ ਦੀ ਜੋ ਵੀ ਆਈਡੈਂਟੀਫਿਕੇਸ਼ਨ ਹੈ ਉਹਨੂੰ ਅਸੀਂ ਸਾਰਾ ਜੱਜ ਕਰੀਏ। ਲੇਕਿਨ ਕਾਰਜ ਹੋਏ ਹੈ ਬਹੁਤ ਧੀਮੀ ਗਤੀ ਨਾਲ। ਔਰ SDM ਸਾਹਿਬ ਉਹਨਾਂ ਦਾ ਵੀ ਬਹੁਤ ਧੰਨਵਾਦੀ ਹੈ ਸਾਰੇ ਆਪਣੇ ਸ਼ਹਿਰ ਵੱਲੋਂ, ਆਪਣੇ ਪੂਰੇ ਇਸ ਖੇਤਰ ਵੱਲੋਂ ਕਿ ਉਹਨਾਂ ਨੇ ਸਾਡੀ ਗੱਲ ਸੁਣੀ ਹੈ, ਸਾਨੂੰ ਆਸ਼ਵਾਸਿਤ ਕੀਤਾ ਹੈ ਕਿ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ ਔਰ ਇਹਨਾਂ ਦੀ ਸਕਰੀਨਿੰਗ ਕਰਵਾਵਾਂਗੇ। ਜੈ ਸ਼੍ਰੀ ਰਾਮ, ਜੈ ਭਾਰਤ।
भारत माता की जय, भारत माता की जय, भारत माता की।
ਜੋ ਇੰਕਲੂਡ ਹੋਣ, ਅਸੀਂ ਨਾਲ ਤੁਹਾਨੂੰ ਕੁਝ ਲੋਕੇਸ਼ਨਾਂ ਦੱਸਾਂਗੇ ਜਿਨ੍ਹਾਂ ਲੋਕੇਸ਼ਨਾਂ ਦੇ ਉੱਪਰ ਕਾਫੀ parwasi ਰਹਿ ਰਹੇ ਹੈ।
ਠੀਕ ਹੈ ਜੀ।
ਉਹਨਾਂ ਦੀ ਜਾਂਚ ਕੀਤੀ ਜਾਵੇ।
ਜੀ।
ਤੇ ਇਸ ਤਰ੍ਹਾਂ ਜਿਹੜਾ ਪ੍ਰਮੁੱਖ ਵਿਸ਼ੇ ਹੈ, ਸਾਡੀ ਮੇਨ ਮੰਗ ਇਹੀ ਹੈ ਕਿ ਇਹਨੂੰ ਜਿੰਨਾ ਵੀ ਅਸੀਂ ਜਲਦੀ ਪਰਸਿਊ ਕਰਕੇ ਤੇ ਜੋ ਰਿਜ਼ਲਟ ਹੈ ਸਾਡੇ ਅੱਗੇ ਆਵੇ ਤੇ ਉਹਦੇ ਨਾਲ ਥੋੜ੍ਹਾ ਜਿਹਾ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰੀਏ, ਤੇ ਕਿਉਂਕਿ ਫਿਊਚਰ ਦੇ ਨਾਲ ਹੀ ਜੁੜਿਆ ਹੋਇਆ ਮੈਟਰ ਹੈ, ਸਾਡੀ ਸੁਰੱਖਿਆ ਨਾਲ ਜੁੜਿਆ ਹੋਇਆ ਮੈਟਰ ਹੈ।
ਠੀਕ ਹੈ।
ਇਹ ਸਾਡਾ ਮੇਨ ਵਿਸ਼ੇ ਹੈ ਤੇ ਬਾਕੀ ਪੱਪੀ।